ਸਤਿ ਸ਼੍ਰੀ ਅਕਾਲ ਜੀ, SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਾਹਿਬ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ। ਇੱਕ ਬਿਆਨ ਉਹਨਾਂ ਨੇ ਐਸਾ ਦਿੱਤਾ ਕਿ ਰਾਜਨੀਤੀ ਦੇ ਵਿੱਚ ਤਰਥੱਲੀ ਮਚ ਗਈ ਹੈ ਜੀ। ਉਹ ਕਹਿੰਦੇ ਕਿ ਬੰਬਾਂ ਦੇ ਬਾਰੇ 'ਚ ਕੋਈ ਬਿਆਨ ਦੇ ਦਿੱਤਾ ਜਿਹਨੂੰ ਲੈ ਕੇ ਬਹੁਤ ਜ਼ਿਆਦਾ ਹਲਚਲ ਹੋ ਰਹੀ ਹੈ ਇਸ ਵੇਲੇ।
ਬਿਲਕੁਲ ਬਿਲਕੁਲ ਹਰਮਨ ਜੀ, ਇੱਕ ਨਾ ਨਿੱਜੀ TV ਚੈਨਲ ਦੇ ਉੱਤੇ ਪ੍ਰਤਾਪ ਸਿੰਘ ਬਾਜਵਾ, ਜਿਹੜੇ ਕਿ Punjab ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ, ਉਹਨਾਂ ਨੇ ਇੰਟਰਵਿਊ ਦੇ ਵਿੱਚ ਇਹ ਗੱਲ ਕਹਿਤੀ ਕਿ Punjab ਦੇ ਵਿੱਚ 50 ਬੰਬ ਯਾਨੀ ਕਿ 50 ਗ੍ਰਨੇਡ ਆਏ, ਉਹਦੇ ਵਿੱਚੋਂ 18 ਵੱਖ-ਵੱਖ ਥਾਵਾਂ ਦੇ ਉੱਤੇ ਚਲਾਏ ਗਏ ਆ, ਉਹਦੇ ਵਿੱਚੋਂ 32 ਹਾਲੇ ਬਾਕੀ ਪਏ ਆ ਤੇ Punjab ਦੇ ਵਿੱਚ ਕੀ ਬਣੂਗਾ। ਹੁਣ ਇਸ ਗੱਲ ਦੇ ਉੱਤੇ ਤਰਥੱਲੀ ਮਚ ਗਈ ਵੀ ਭਾਈ ਪ੍ਰਤਾਪ ਸਿੰਘ ਬਾਜਵਾ ਨੂੰ ਕਿਵੇਂ ਪਤਾ ਵੀ Punjab ਦੇ ਵਿੱਚ 50 ਬੰਬ ਆਏ ਆ, ਇਹਨਾਂ ਨੂੰ ਕੀ ਪਤਾ ਵੀ ਭਾਈ 32 ਹਾਲੇ ਚੱਲਣ ਵਾਲੇ ਆ, 18 ਚੱਲ ਗਏ ਆ। ਇਹ ਤਾਂ ਆਪਾਂ ਮੰਨ ਗਏ ਵੀ ਭਾਈ ਇੱਕ ਧਮਾਕਾ ਉੱਥੇ ਹੋ ਗਿਆ, ਇੱਕ ਉੱਥੇ ਹੋ ਗਿਆ, ਆਪਾਂ ਗਿਣਤੀ ਕਰ ਲਈ, ਤੇ 50 ਦੇ ਵਿੱਚੋਂ 32 ਪਏ ਆ। ਤੇ ਇਹ ਗੱਲ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਚੱਕ ਲਈ। ਉਹਨਾਂ ਨੇ ਲੰਘੇ ਕੱਲ੍ਹ ਇਹ ਗੱਲ ਕਹੀ, ਉਹ ਕਹਿੰਦੇ ਜੀ ਪ੍ਰਤਾਪ ਸਿੰਘ ਬਾਜਵਾ ਜਾਂ ਤਾਂ ਸੋਰਸ ਦੱਸਣ ਵੀ ਭਾਈ ਉਹਨਾਂ ਨੂੰ ਜਾਣਕਾਰੀ ਕਿੱਥੋਂ ਮਿਲੀ ਆ, ਨਹੀਂ ਤਾਂ ਇਹ Punjab ਦੇ ਅਮਨ ਕਾਨੂੰਨ ਸ਼ਾਂਤੀ ਦੀ ਗੱਲ ਆ, Punjab ਦੀ ਸੁਰੱਖਿਆ ਦੀ ਗੱਲ ਆ, ਇਸ ਗੱਲ ਨੂੰ ਉਹ ਕਹਿੰਦੇ ਜੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜੇ ਉਹਨਾਂ ਨੂੰ ਪਤਾ ਇਸ ਗੱਲ ਦਾ ਵੀ ਭਾਈ 50 ਬੰਬ ਆਏ ਆ, ਤੇ ਫਿਰ ਭਾਈ ਉਹ ਦੱਸਦੇ ਕਿਉਂ ਨਹੀਂ ਵੀ ਭਾਈ 50 ਬੰਬ ਕਿੱਥੋਂ ਆਏ ਆ ਤੇ ਕਿੱਥੇ ਪਏ ਆ, ਕੌਣ ਲੈ ਕੇ ਆਇਆ, ਕਿਹਦੇ ਰਾਹੀਂ ਇਹ ਆਏ ਆ। ਉਹਨਾਂ ਨੇ ਆਹ ਮੁੱਦਾ ਚੱਕ ਲਿਆ। ਉਹ ਕਹਿੰਦੇ ਅਸੀਂ ਕਰਾਂਗੇ ਕਾਨੂੰਨੀ ਕਾਰਵਾਈ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ। ਤੇ ਜਿਹੜੀ ਮੈਨੂੰ ਜਾਣਕਾਰੀ ਮਿਲੀ ਆ ਉਹ ਇਹ ਹੈ ਜੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਪਰਚਾ ਵੀ ਦਰਜ ਕਰ ਲਿਆ ਗਿਆ। ਉਸ ਤੋਂ ਅਗਲੀ ਗੱਲ ਹੈ ਜੀ ਕਿ ਲੰਘੇ ਕੱਲ੍ਹ ਦੁਪਹਿਰ ਦੇ ਵੇਲੇ ਜਦੋਂ ਪੂਰੀ ਰਾਜਨੀਤੀ ਭਖੀ ਸੀ ਇਸ ਮੁੱਦੇ ਦੇ ਉੱਤੇ, ਤੇ ਕੱਲ੍ਹ ਪੁਲਿਸ ਦੇ ਸੀਨੀਅਰ ਅਧਿਕਾਰੀ ਪ੍ਰਤਾਪ ਸਿੰਘ ਬਾਜਵਾ ਦੀ ਚੰਡੀਗੜ੍ਹ ਵਾਲੀ ਕੋਠੀ ਦੇ ਵਿੱਚ ਪੁੱਛਗਿੱਛ ਕਰਨ ਵੀ ਗਏ ਸੀ। ਬਾਜਵਾ ਹੋਰਾਂ ਨੇ ਗੱਲ ਕਹੀ ਵੀ ਹਾਂ ਮੇਰੇ ਕੋਲੇ ਆਏ, ਮੈਂ ਬੜੇ ਸਤਿਕਾਰ ਦੇ ਨਾਲ ਉਹਨਾਂ ਦਾ ਸਹਿਯੋਗ ਦਿੱਤਾ, ਹਰ ਗੱਲ ਉਹਨੇ ਦੱਸੀ ਆ। ਉਹ ਮੈਨੂੰ ਕਹਿੰਦੇ ਸੋਰਸ ਕੀ ਹੈ? ਮੈਂ ਕਿਹਾ ਦੇਖੋ ਜੀ ਤੁਹਾਡੇ ਕੋਲੇ ਇੰਟੈਲੀਜੈਂਸ ਆ, ਤੁਹਾਡੇ ਕੋਲੇ ਬਾਕੀ ਸੋਰਸ ਹੈਗੇ ਆ, ਇੰਨੀਆਂ ਹੋਰ ਏਜੰਸੀਆਂ, ਤੁਸੀਂ ਉਹਨਾਂ ਰਾਹੀਂ ਪਤਾ ਕਰੋ, ਮੈਨੂੰ ਮੇਰੇ ਸੋਰਸ ਕਿਉਂ ਪੁੱਛਦੇ ਆ? ਫਿਰ ਉਹਨਾਂ ਨੇ ਕੁਝ ਕੁ ਘੰਟਿਆਂ ਬਾਅਦ ਇੱਕ ਪੋਸਟ ਸ਼ੇਅਰ ਕੀਤੀ, ਦੈਨਿਕ ਭਾਸਕਰ ਜਾਂ ਕੋਈ ਹੋਰ ਹਿੰਦੀ ਦਾ ਅਖਬਾਰ ਆ ਜਿਹਦੇ ਵਿੱਚ ਖਬਰ ਲੱਗੀ ਸੀ ਪਿਛਲੇ ਦਿਨੀ ਕਿ Punjab ਦੇ ਵਿੱਚ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਇੰਨੇ ਗ੍ਰਨੇਡ ਆਏ ਪਰਲੇ ਪਾਰੋਂ, ਉਹਦੇ ਵਿੱਚੋਂ ਇੰਨੇ ਚੱਲ ਗਏ ਤੇ ਹਾਲੇ ਤੱਕ 9 ਮਿਸਿੰਗ ਆ। ਉਹ ਕਹਿੰਦੇ ਜੀ ਪੁਲਿਸ ਤਾਂ ਆਪ ਕਹੀ ਜਾਂਦੀ ਕਿ 9 ਹਾਲੇ ਤੱਕ ਮਿਸਿੰਗ ਆ, ਤੇ ਮੇਰੇ ਉੱਤੇ ਤੁਸੀਂ ਕਿਹੜੀ ਗੱਲੋਂ ਕਹਿੰਦੇ ਵੀ ਭਾਈ ਤੁਸੀਂ ਦੱਸੋ। ਉਹ ਕਹਿੰਦੇ ਆਪਦਾ ਆਪੇ ਪਤਾ ਕਰ ਲਓ, ਮੈਂ ਤਾਂ ਤੁਹਾਡੀ ਫੇਵਰ ਕੀਤੀ ਆ ਵੀ ਭਾਈ ਤੁਸੀਂ ਅਲਰਟ ਰਹੋ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਮੇਰੇ ਤੇ ਪਰਚਾ ਦਰਜ ਕਰਨਾ ਕਰ ਲਓ, ਤੇ ਉਹਨਾਂ ਨੇ ਪਰਚਾ ਦਰਜ ਕਰ ਲਿਆ।
ਮਤਲਬ ਕਹਿਣ ਦਾ ਇਹ ਜੀ ਕਿ ਲੰਘੇ ਕੱਲ ਪੂਰੇ ਦਾ ਪੂਰਾ ਦਿਨ ਬੰਬ ਦੇ ਉੱਤੇ, ਗ੍ਰਨੇਡ ਦੇ ਉੱਤੇ ਚਰਚਾ ਚੱਲਦੀ ਰਹੀ ਆ। ਆਮ ਆਦਮੀ ਪਾਰਟੀ ਕਹਿੰਦੀ ਵੀ ਤੁਸੀਂ ਦੱਸੋ, ਤੁਸੀਂ ਜੇਕਰ ਤੁਹਾਡੇ ਕੋਲੇ ਜਾਣਕਾਰੀ ਹੈ ਤੁਸੀਂ ਕਿਉਂ ਨਹੀਂ ਅੱਗੇ ਸਾਂਝੀ ਕੀਤੀ? ਉਹ ਕਹਿੰਦੇ ਮੇਰੇ ਸੋਰਸ ਆ, ਮੈਂ ਆਪਣੇ ਸੋਰਸਾਂ ਰਾਹੀਂ ਬਹੁਤ ਕੁਝ ਪਤਾ ਲਾ ਲੈਣਾ, ਤੁਸੀਂ ਆਪਣੇ ਸੋਰਸਾਂ ਰਾਹੀਂ ਪਤਾ ਲਾ ਲਓ। ਉਹ ਕਹਿੰਦੇ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਗ੍ਰਨੇਡ ਰਾਤ ਨੂੰ ਸੁੱਟਿਆ ਤੇ ਤੁਹਾਡੀਆਂ ਏਜੰਸੀਆਂ ਨੂੰ ਪਤਾ ਕਿਉਂ ਨਹੀਂ ਲੱਗਾ ਵੀ ਭਾਈ ਗ੍ਰਨੇਡ ਇੱਥੇ ਸੁੱਟਿਆ ਜਾਣਾ? ਕਦੇ ਥਾਣੇ ਤੇ ਕਦੇ ਚੌਂਕੀ ਤੇ ਬੰਬ ਸੁੱਟਦੇ ਆ, ਤੁਹਾਡੀਆਂ ਏਜੰਸੀਆਂ ਕਰਦੀਆਂ ਕੀ, ਤੁਸੀਂ ਪਹਿਲਾਂ ਪਤਾ ਲਾ ਲਿਆ ਕਰੋ। ਤੁਸੀਂ ਮੈਨੂੰ ਜੋ ਪੁੱਛਦੇ ਹੋ ਵੀ ਤੇਰੇ ਕੋਲੇ ਸੋਰਸ ਕੀ ਆ, ਜਿਹੜੀ ਹੁਣ ਤੱਕ ਗ੍ਰਨੇਡ ਫਟੇ ਆ ਤੁਹਾਡੇ ਕੋਲੇ ਕਿਹੜੇ ਸੋਰਸ ਆ ਜਿਹਦੇ ਕਰਕੇ ਪਤਾ ਨਹੀਂ ਲੱਗਿਆ ਤੁਹਾਨੂੰ ਇਸ ਗੱਲ ਦਾ? ਸੋ ਇਹ ਮਾਮਲਾ ਬੜਾ ਵੱਡਾ ਸੀਗਾ ਜੀ, ਇਸ ਮਾਮਲੇ ਤੇ ਰਾਜਨੀਤੀ ਹੋਈ ਜਾਂਦੀ ਆ। ਪਰ ਮੈਂ ਫੇਰ ਇਹੀ ਗੱਲ ਕਹਿਣਾ, ਦੇਖੋ ਜੇ 32 ਹੋਣ, 2 ਹੋਣ, 1 ਹੋਣ ਜਾਂ ਕਿਵੇਂ ਵੀ ਆ, ਇਹਦੇ ਬਾਰੇ ਤਾਂ ਗੱਲ ਕਲੀਅਰ ਹੋ ਜਾਣੀ ਚਾਹੀਦੀ ਆ। ਹੁਣ ਦੇਖੋ ਕੀ ਪਤਾ ਕਿੱਥੇ ਚੱਲਣਾ। ਦੂਜੀ ਗੱਲ ਹੈ ਵੀ ਹੋ ਸਕਦਾ ਪ੍ਰਤਾਪ ਸਿੰਘ ਬਾਜਵਾ ਨੇ ਵੈਸੇ ਹੀ ਗੱਲ ਛੱਡੀ ਹੋਵੇ, ਜਿਵੇਂ ਉਹ ਕਹਿੰਦੇ ਹੁੰਦੇ ਵੀ 32 ਆਮ ਆਦਮੀ ਪਾਰਟੀ ਦੇ ਵਿਧਾਇਕ ਸਾਡੇ ਵਾਲੇ ਪਾਸੇ ਆਉਣ ਨੂੰ ਤਿਆਰ ਆ, ਕੀ ਪਤਾ ਇਹ ਵੀ ਉਵੇਂ ਹੀ ਸਾਰੀ ਗੱਲ ਹੋਵੇ। ਸੋ ਪਤਾ ਨਹੀਂ ਕੀ ਹੋਊਗਾ, ਪਰ ਕੱਲ ਪੂਰੀ ਰਾਜਨੀਤੀ ਇਸੇ ਗੱਲ ਤੇ ਚੱਲਦੀ ਰਹੀ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇੱਕ ਵਾਰ ਤਾਂ ਸਾਰਾ ਕੁਝ ਸਾਰੇ ਪਾਸੇ ਇਸ ਗੱਲ ਦੀ ਚਰਚਾ ਹੋਈ ਹੈ। ਖੈਰ, ਉਧਰ ਦੂਸਰੇ ਬੰਨੇ ਸੁਖਬੀਰ ਸਿੰਘ ਬਾਦਲ ਦੁਬਾਰਾ ਤੋਂ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਨੇ, ਪਰ ਇਸ ਮੌਕੇ ਤੇ ਕਹਿੰਦੇ ਮਜੀਠੀਆ ਹੋਰਾਂ ਨੇ ਸੁਖਬੀਰ ਬਾਦਲ ਹੋਰਾਂ ਦੇ ਪ੍ਰਧਾਨ ਬਣਨ ਤੇ ਉਸ ਟਾਈਮ ਦੇ ਉੱਪਰ ਕਾਫੀ ਖਰੀਆਂ ਖਰੀਆਂ ਸੁਣਾਈਆਂ ਨੇ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ ਪਰਸੋਂ ਦੀ ਗੱਲ ਆ, ਸੁਖਬੀਰ ਸਿੰਘ ਬਾਦਲ ਹੋਰੀ ਇੱਕ ਵਾਰ ਫਿਰ ਪ੍ਰਧਾਨ ਬਣ ਗਏ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਹੀ ਪ੍ਰਧਾਨ ਬਣ ਜਾਣਾ ਸੀ, ਅੰਦਾਜ਼ਾ ਸੀ ਆਪਣਾ। SadeAala radio ਤੇ ਆਪਾਂ ਜਾਣਕਾਰੀ ਸਾਂਝੀ ਕੀਤੀ ਸੀ ਵੀ ਸਾਨੂੰ ਅੰਦਾਜ਼ਾ ਸੀ, ਕਨਫਰਮ ਤਾਂ ਚਲੋ ਨਹੀਂ ਸੀਗਾ ਐਵੇਂ ਆਪਾਂ ਕਹੀਏ, ਪਰ ਇਹ ਸੀ ਵੀ ਬਾਦਲ ਪਰਿਵਾਰ ਦੇ ਵਿੱਚੋਂ ਜਾਂ ਬਾਦਲ ਘਰ ਦੇ ਵਿੱਚੋਂ ਜਾਂ ਬਾਦਲ ਦੇ ਨੇੜਲੇ ਧੜੇ ਦੇ ਵਿੱਚੋਂ ਜਿਹੜਾ ਪ੍ਰਧਾਨ ਬਣੂਗਾ। ਹੁਣ ਕਈ ਤਾਂ ਵਿਰੋਧੀ ਇਹ ਵੀ ਜਾਂਦੇ ਆ ਵੀ ਭਾਈ ਬਾਦਲ ਨੇ ਡੈਲੀਗੇਟ ਚੁਣ ਲਿਆ, ਡੈਲੀਗੇਟ ਨੇ ਬਾਦਲ ਚੁਣ ਲਿਆ, ਹਿਸਾਬ ਬਰਾਬਰ ਹੋ ਗਿਆ। ਪਰ ਗੱਲ ਵੀ ਸੁਖਬੀਰ ਸਿੰਘ ਬਾਦਲ 5 ਮਹੀਨੇ ਪ੍ਰਧਾਨਗੀ ਤੋਂ ਪਰੇ ਰਹਿਣ ਤੋਂ ਬਾਅਦ ਇੱਕ ਵਾਰੀ ਫੇਰ ਪ੍ਰਧਾਨ ਬਣੇ ਆ। ਉਹ ਉਸੇ ਹਾਲਾਤ ਦੇ ਵਿੱਚ ਹੀ ਹੁਣ ਅਕਾਲੀ ਦਲ ਉਸੇ ਹਾਲਾਤ 'ਚ 5 ਮਹੀਨੇ ਪਹਿਲਾਂ ਸੀ, ਉਸੇ ਹਾਲਾਤ 'ਚ 1.5 ਸਾਲ ਪਹਿਲਾਂ ਸੀ। ਜਿਹੜੇ ਵਿਰੋਧੀ ਉਹਨਾਂ ਨੇ ਤਾਂ ਮੰਨਣਾ ਨਹੀਂ ਪ੍ਰਧਾਨ ਉਹਨਾਂ ਨੂੰ, ਤੇ ਜਿਹੜੇ ਉਹਨਾਂ ਦੇ ਪੱਖ ਦੇ ਵਿੱਚ ਉਹ ਕਹਿੰਦੇ ਜੀ ਸੁਖਬੀਰ ਬਾਦਲ ਵਰਗਾ ਜਰਨੈਲ ਕੋਈ ਨਹੀਂ ਗਾ, ਧੱਕੜ ਜੱਟ ਆ। ਪਰ ਗੱਲ ਇਹ ਜੀ ਕਿ ਉਸ ਦਿਨ ਜਦੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪਰਸੋਂ ਦੀ ਗੱਲ ਹੈ, ਜਦੋਂ ਸੁਖਬੀਰ ਬਾਦਲ ਨੂੰ ਪ੍ਰਧਾਨ ਚੁਣਿਆ ਜਾਣਾ ਸੀ, ਹਾਲੇ ਡੈਲੀਗੇਟ ਇਜਲਾਸ ਹੋ ਰਿਹਾ, ਉਦੋਂ ਪਹਿਲਾਂ ਬੁਲਾਰੇ ਬੋਲੇ, ਫਿਰ ਉਸ ਤੋਂ ਬਾਅਦ ਬਲਵਿੰਦਰ ਸਿੰਘ ਭੂੰਦੜ ਦੇ ਨਾਂ ਪੇਸ਼ ਕੀਤਾ ਸੀ, ਗੁਲਜ਼ਾਰ ਸਿੰਘ ਰਣੀਕੇ ਨੇ ਮੋਹਰ ਲਾਤੀ ਵੀ ਭਾਈ ਇਹ ਪ੍ਰਧਾਨ ਹੋਣਗੇ ਕਿਉਂਕਿ ਮੁਕਾਬਲੇ ਦੇ ਵਿੱਚ ਖੜਾ ਹੀ ਕੋਈ ਨਹੀਂਗਾ। ਪਰ ਸੁਖਬੀਰ ਸਿੰਘ ਬਾਦਲ ਦੇ ਇਸ ਪ੍ਰਧਾਨ ਦੁਬਾਰਾ ਬਣਨ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਤੇ ਬਾਕੀ ਹੋਰ ਬੁਲਾਰੇ ਬੋਲੇ। ਬਿਕਰਮ ਮਜੀਠੀਆ ਨੇ ਉੱਥੇ ਬੜੀਆਂ ਖਰੀਆਂ ਖਰੀਆਂ ਸੁਣਾਈਆਂ। ਉਹ ਕਹਿੰਦੇ ਵੀ ਦੇਖੋ ਅੱਜ ਇੱਕ ਤਾਂ Punjab ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਕੀ ਡਰਾਮਾ ਚੱਲ ਰਿਹਾ, ਫਿਰ ਉਹਨੇ ਕਈ ਹੋਰ ਨੁਕਤੇ ਵੀ ਚੱਕੇ ਆ, ਫਿਰ ਉਹਨਾਂ ਨੇ ਆਪਣੇ ਨੂੰ ਵੀ ਰਗੜਾ ਲਾਇਆ।
ਉਹ ਕਹਿੰਦੇ ਵੀ ਦੇਖੋ, ਪਿਛਲੇ ਦਿਨੀ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੇ ਗੱਲ ਕਹਿੰਦੇ ਸੀ ਕਿ ਭਾਈ ਮੈਂ ਯਾਨੀ ਕਿ ਬਿਕਰਮ ਸਿੰਘ ਮਜੀਠੀਆ ਨੇ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰਿਆ। ਉਹ ਕਹਿੰਦੇ ਭੂੰਦੜ ਸਾਹਿਬ, ਮੈਂ ਤੁਹਾਡੇ ਕੋਲੇ ਹੀ ਖੜਾ, ਮੈਨੂੰ ਦੱਸ ਤਾਂ ਦਿਓ ਵੀ ਛੁਰਾ ਵੱਜਿਆ ਕਿੱਥੇ ਜੇ ਸੀ, ਜਾਂ ਵੀ ਮੈਂ ਤੁਹਾਡੇ ਕਿਵੇਂ ਛੁਰਾ ਮਾਰਤਾ, ਮੈਨੂੰ ਮਾੜੀ ਜਿਹੀ ਗੱਲ ਤਾਂ ਦੱਸ ਦਿਓ। ਅੱਜ ਆਪਾਂ ਇਕੱਠੇ ਹੀ ਆ, ਤੁਸੀਂ ਸਾਡੇ ਵੱਡੇ ਹੋ, ਤੁਸੀਂ ਸਾਡੇ ਬਾਪੂ ਸਮਾਨ ਹੋ, ਵੀ ਛੁਰਾ ਵੱਜਿਆ ਕਿਹੜੇ ਪਾਸੇ ਸੀ, ਮਾੜਾ ਜਿਹਾ ਮੈਨੂੰ ਦੱਸ ਦਿਓ। ਫੇਰ ਜਦੋਂ ਦਲਜੀਤ ਸਿੰਘ ਚੀਮਾ ਉਹਨਾਂ ਦੇ ਕੋਲੋਂ ਕਹਿੰਦੇ ਸੀ ਮਾਈਕ ਫੜਨ ਲੱਗੇ, ਉਹ ਕਹਿੰਦੇ ਵੀ ਚੀਮਾ ਸਾਹਿਬ ਆਪ ਹੀ ਬੋਲੀ ਜਾਂਦੇ, ਸਾਨੂੰ ਵੀ ਬੋਲਣ ਦੇ ਦਿਆ ਕਰੋ, ਕਦੇ ਨਵਿਆਂ ਨੂੰ ਵੀ ਮੌਕਾ ਦੇ ਦਿਆ ਕਰੋ। ਚਲੋ ਉਹ ਕਹਿੰਦੇ ਵੀ ਮੈਂ ਤਾਂ ਹੁਣ ਅਧਖੜ ਹੋ ਗਿਆ, ਪਰ ਨਵਿਆਂ ਨੂੰ ਵੀ ਮੌਕਾ ਦੇ ਦਿਆ ਕਰੋ। ਮਤਲਬ ਇਹ ਕਿ ਬਿਕਰਮ ਸਿੰਘ ਮਜੀਠੀਆ ਦੀਆਂ ਬੇਬਾਕ ਗੱਲਾਂ ਦੀ ਚਰਚਾ ਵਧੀਆ ਪੱਧਰ ਤੇ ਹੋਈ ਆ। ਉਹਨਾਂ ਨੇ ਬੀਜੇਪੀ ਨੂੰ ਵੀ ਘੜੀਸਿਆ ਤੇ ਉਹਨਾਂ ਨੇ ਜਿਹੜੇ ਜਥੇਦਾਰ ਨੇ ਜਿਹੜੇ ਕਿ ਬਗਾਵਤ ਕਰਕੇ ਸੀ ਜਾਂ ਕਹਿ ਲਈਏ ਜਿਹੜੇ ਅੱਜ 5 ਮੈਂਬਰੀ ਕਮੇਟੀ ਨਾਲ ਮਿਲੇ ਆ, ਤੇ ਉਹਨਾਂ ਦੇ ਬਾਰੇ ਵੀ ਤੰਦ ਕਸੀ ਆ। ਉਹਨਾਂ ਨੇ ਬੜੀ ਸਪਸ਼ਟ ਗੱਲ ਕਹੀ ਹੈ। ਉਹ ਕਹਿੰਦੇ ਜੀ ਇੱਕ ਤਾਂ 2 ਦਸੰਬਰ ਨੂੰ ਦੇਖੋ ਸਾਨੂੰ ਤਨਖਾਹ ਲਾਈ, ਅਸੀਂ ਸਿਰ ਮੱਥੇ ਕਬੂਲ ਕੀਤੀ। ਜਿਨ੍ਹਾਂ ਨੇ ਸਾਨੂੰ ਤਨਖਾਹ ਲਾਈ, ਉਹ ਤਨਖਾਹ ਜਦੋਂ ਲੱਗੀ ਸੀ ਉਹਦੇ ਵਿੱਚ ਉਦੋਂ ਅਕਾਲੀ ਦਲ ਦੇ ਕੁਝ ਹੋਰ ਆਗੂ ਵੀ ਖੜੇ ਸੀਗੇ। ਜਿਹੜੇ ਉਹ ਅਕਾਲੀ ਆਗੂ ਖੜੇ ਸੀ ਉਹਨਾਂ ਦੇ ਕੋਲ ਜਾ ਕੇ ਪੰਜ ਮੈਂਬਰੀ ਕਮੇਟੀ ਜਾਂ ਹੋਰ ਜਿਹੜੇ ਲੋਕਾਂ ਦੇ ਕੋਲੇ ਜਾ ਕੇ ਤੇ ਜਥੇਦਾਰ ਸਾਹਿਬ ਨੇ ਪਰਚੀ ਕਟਾ ਲਈ। ਸਭ ਤੋਂ ਪਹਿਲੀ ਕਹਿੰਦੇ ਮੈਂ ਕਟਾਉਣਾ ਹੈਗਾ, ਮਤਲਬ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕੀਤੀ। ਉਹ ਕਹਿੰਦੇ ਵਿੱਚੇ ਹੀ ਜੱਜ ਆਪੇ ਹੀ ਜੱਜ ਆ ਤੇ ਆਪੇ ਹੀ ਪਰਚੀ ਕਟਾਉਣ ਲੱਗ ਜਾਂਦੇ ਆ। ਜਦੋਂ ਸਾਨੂੰ ਸਜ਼ਾ ਸੁਣਾਉਣੀ ਸੀ ਉਦੋਂ ਜੱਜ ਸੀਗੇ, ਤੇ ਜਦੋਂ ਵਿਰੋਧੀਆਂ ਦੇ ਨਾਲ ਖੜਨੀ ਉਦੋਂ ਮੈਂਬਰ ਉਹਨਾਂ ਦੇ ਬਣ ਗਏ ਆ। ਉਹਨਾਂ ਨੇ ਮਤਲਬ ਇਹ ਤੰਦ ਕਸੀ ਆ। ਮਤਲਬ ਬਿਕਰਮ ਮਜੀਠੀਆ ਹੋਰੀ ਇਹ ਗੱਲ ਕਹਿੰਦੇ, ਉਹ ਕਹਿੰਦੇ ਦੇਖੋ ਜੀ ਮੇਰਾ ਤਾਂ ਪਤਾ ਕੋਈ ਨਹੀਂ, ਮੈਨੂੰ ਸਾਲ ਨੂੰ ਚੱਕ ਲੈਣ, ਮੈਨੂੰ ਮਹੀਨੇ ਨੂੰ ਚੱਕ ਲੈਣ, ਜਿਹੋ ਜੀ ਮੇਰੀ Punjab ਦੀ ਸਰਕਾਰ ਨਾਲ ਖੜਕਦੀ ਆ, ਪਰ ਤੁਸੀਂ ਇਸ ਵੇਲੇ ਪੱਕੇ ਪੈਰੀ ਹੋਣ ਵਾਸਤੇ ਕੀ ਕਰ ਰਹੇ, ਮੈਨੂੰ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਜੀ ਟਹਿਣਾ ਸਾਹਿਬ, ਉੱਧਰ ਦੂਸਰੇ ਬੰਨੇ ਜਾਖੜ ਸਾਹਿਬ ਉਹ ਵੀ ਤਾਂ ਪੂਰੀ ਤਰ੍ਹਾਂ ਨਾਲ ਐਕਸ਼ਨ ਮੋਡ ਦੇ ਵਿੱਚ ਹੈ। ਜਾਖੜ ਹੋਰਾਂ ਦੇ ਵੱਲੋਂ ਵੀ ਅਕਾਲੀ ਦਲ ਤੇ ਕਈ ਸਾਰੇ ਪਲਟਵਾਰ ਕੀਤੇ ਗਏ ਨੇ ਜੀ, ਉਹਨਾਂ ਦਾ ਕੀ ਕਹਿਣਾ?
ਦੇਖੋ ਜੀ, ਗੱਲ ਇਹ ਵੀ ਸੁਨੀਲ ਜਾਖੜ ਸਾਹਿਬ ਆ ਜਿਹੜੇ ਉਹ ਸੀਨੀਅਰ ਬੀਜੇਪੀ ਆਗੂ ਆ। ਚਲੋ ਪਹਿਲਾਂ ਸੀਨੀਅਰ ਕਾਂਗਰਸੀ ਆਗੂ ਹੁੰਦੇ ਸੀ, ਹੁਣ ਸੀਨੀਅਰ ਬੀਜੇਪੀ ਆਗੂ ਆ। ਜਿਹੜੀ ਉਹਨਾਂ ਨੇ ਗੱਲ ਕਹੀ ਆ ਉਹ ਤਾਂ ਮੋੜਵਾਂ ਉੱਤਰ ਆ, ਕਿਉਂਕਿ ਅਕਾਲੀ ਦਲ ਨੇ ਇਹ ਗੱਲ ਕਹੀ, ਉਹ ਕਹਿੰਦੇ ਜੀ ਦੇਖੋ ਬੀਜੇਪੀ ਆ ਜਿਹੜੀ ਉਹ ਜਥੇਦਾਰਾਂ ਨੂੰ ਵੀ ਆਪਦੇ ਪਾਲੇ 'ਚ ਕਰਨ ਨੂੰ ਫਿਰਦੀ ਹੈ, ਬੀਜੇਪੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਦਖਲ ਦਿੰਦੀ ਹੈ, ਬੀਜੇਪੀ ਅਕਾਲੀ ਦਲ ਨੂੰ ਖੇਰੂ ਖੇਰੂ ਕਰਨ ਦੀ ਇੱਛੁਕ ਹੈ, ਪਰ ਉਹ ਕਹਿੰਦੇ ਜੀ ਸਾਨੂੰ ਪਰਵਾਹ ਨਹੀਂ ਗੀ। ਹੁਣ ਸੁਨੀਲ ਜਾਖੜ ਹੋਰਾਂ ਨੇ ਗੱਲ ਕਹੀ ਹੈ ਵੀ ਤੁਸੀਂ ਦੇਖੋ ਪ੍ਰਧਾਨ ਦੁਬਾਰਾ ਬਣ ਕੇ ਆਹ ਕਰ ਲਿਆ, ਉਹ ਕਰ ਲਿਆ, ਇਹ ਹੈਗੀਆਂ ਤੁਹਾਡੇ ਵੱਸ ਦੀਆਂ ਗੱਲਾਂ, ਪਰ ਰੱਬ ਦੇ ਘਰ ਦੇ ਵਿੱਚ ਤੁਹਾਡੇ ਵੱਸ ਦੀਆਂ ਗੱਲਾਂ ਨਹੀਂ ਹੋਣਗੀਆਂ। ਤੁਸੀਂ ਉੱਥੇ ਉੱਤਰ ਕੀ ਦਿਓਗੇ? ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਖਰੇ ਨਹੀਂ ਉਤਰੇ। ਪਰ ਮੈਨੂੰ ਮਜੀਠੀਆ ਹੋਰਾਂ ਦੀ ਇੱਕ ਗੱਲ ਚੇਤੇ ਆਉਂਦੀ, ਉਹਨਾਂ ਨੇ ਵੀ ਪਰਸੋਂ ਇੱਕ ਇਹ ਗੱਲ ਕਹੀ ਸੀ ਉੱਥੇ ਮਾਈਕ ਮੂਹਰੇ ਖੜ ਕੇ, ਕਹਿੰਦੇ ਵੀ ਦੇਖੋ 7 ਮੈਂਬਰੀ ਕਮੇਟੀ ਬਣੀ ਸੀ ਤੇ ਉਹ ਕਹਿੰਦੇ ਜੀ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਹਨਾਂ ਦੀ ਅਗਵਾਈ 'ਚ ਬਣੀ ਸੀ, ਜਿਹਦੇ ਅਗਵਾਈ 'ਚ ਕਮੇਟੀ ਨੇ ਕੰਮ ਕਰਨਾ, ਜਦੋਂ ਉਸ ਚੇਅਰਮੈਨ ਨੇ ਉਸ ਪ੍ਰਧਾਨ ਨੇ ਅਸਤੀਫਾ ਦਿੱਤਾ ਤੇ ਤੁਹਾਡੇ ਕੀਤੇ ਹੋਏ ਕੰਮ ਕਿਹਦੀ ਅਗਵਾਈ ਦੇ ਵਿੱਚ ਹੁੰਦੇ ਹੋਣੇ ਦੱਸੋ। ਤੁਸੀਂ ਕਹਿੰਦੇ ਅਸੀਂ ਮੈਂਬਰ ਬਣਾ ਲਏ, ਅਸੀਂ ਮੈਂਬਰ ਬਣਾ ਲਏ, ਤੁਹਾਡਾ ਜਰਨੈਲ ਕੌਣ ਆ? ਤੁਸੀਂ ਕਿਹਦੇ ਕੋਲੋਂ ਗਾਈਡਲਾਈਨ ਲੈਂਦੇ ਆ? ਤੁਹਾਡਾ ਪ੍ਰਧਾਨ ਤਾਂ ਕੋਈ ਹੈ ਨਹੀਂਗਾ, ਤੇ ਤੁਸੀਂ ਮੈਂਬਰ ਕਿਹਨੂੰ ਬਣਾ ਲਿਆ ਜੀ?
ਜੀ ਟਹਿਣਾ ਸਾਹਿਬ, ludhiana ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ ਜੀ ਤੇ ਖਿੱਚ ਧੂ ਜ਼ੋਰਾਂ ਸ਼ੋਰਾਂ ਦੇ ਨਾਲ ਹੋ ਰਹੀ ਹੈ ਜੀ ਇੱਕ ਦੂਜੇ ਦੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ludhiana ਦੇ ਵਿੱਚ ਜ਼ਿਮਨੀ ਚੋਣ ਹੋਣੀ ਆ, ਖਿੱਚ ਧੂਹ ਜ਼ੋਰਾਂ ਦੇ ਉੱਤੇ ਆ, ਲਗਾਤਾਰ ਚਰਚੇ ਜਾਰੀ ਆ। ludhiana ਦੇ ਵਿੱਚ ਇਹ ਸਭ ਕੁਝ ਹੋਈ ਜਾਂਦਾ, ਹਾਲੇ ਚੋਣਾਂ ਦਾ ਐਲਾਨ ਨਹੀਂ ਹੋਇਆ ਕਿ ਕਿੰਨੀ ਤਰੀਕ ਨੂੰ ਵੋਟਾਂ ਪੈਣੀਆਂ, ਪਰ ਰੌਂ ਇਹ ਚੱਲਦਾ ਵੀ ਜਿਵੇਂ ਅਗਲੇ ਹਫ਼ਤੇ ਵੋਟਾਂ ਪੈਣੀਆਂ ਹੋਣ। ਇਹਦੇ ਉੱਤੇ ਹੈਰਾਨੀ ਹੁੰਦੀ ਆ ਵੀ ਚੱਲੀ ਕੀ ਕੀ ਜਾਂਦਾ। ਮੈਂ ਖੁਦ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਭਾਈ ਕੀ ਲੱਛਣ ਕੀ ਫੜੇ ਆ। ਇਉਂ ਲੱਗਦਾ ਵੀ ਜੇ ਇਹ ਸੀਟ ਨਾ ਜਿੱਤੀ ਤਾਂ ਮੁੱਕ ਹੀ ਜਾਣਾ ਸਿਆਸੀ ਪਾਰਟੀਆਂ ਨੇ Punjab ਦੇ ਵਿੱਚੋਂ, ਜਿਵੇਂ ਰਾਜਨੀਤੀ ਖਤਮ ਹੋ ਜਾਣੀ ਆ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, ਭਾਵੇਂ ਸੱਤਾਧਾਰੀ ਧਿਰ ਹੋਵੇ ਭਾਵੇਂ ਬਾਕੀ ਪਾਰਟੀਆਂ ਹੋਣ, ਉਹਨਾਂ ਦਾ ਸੰਬੰਧ ਸਿਰਫ ਤੇ ਸਿਰਫ ਸੀਟ ਜਿੱਤਣ ਤੱਕ ਹੁੰਦਾ, ਉਹਨਾਂ ਦਾ ਹੋਰ ਕੋਈ ਤਲਕ ਨਹੀਂ। ਭਾਵੇਂ ਦੁਨੀਆ ਢੱਠੇ ਖੂਹ 'ਚ ਜਾਵੇ, ਭਾਵੇਂ ਉਹਨਾਂ ਨੂੰ ਗਾਲਾਂ ਕੱਢੋ ਤੇ ਭਾਵੇਂ ਗੋਡਾ ਫੇਰੋ, ਪਰ ਗੱਲ ਇਹ ਵੀ ਇਹਨਾਂ ਨੇ ਸਿਰਫ ਸੀਟ ਕੱਢਣੀ ਹੁੰਦੀ ਆ। ਆਹ ਦੇਖੋ ਜੀ, ਹੁਣ ਆਮ ਆਦਮੀ ਪਾਰਟੀ ਤਰਲੋ ਮੱਛੀ ਕਿਵੇਂ ਆ ਵੀ ਜਿਵੇਂ ਮੁੱਕ ਹੀ ਜਾਵਾਂਗੇ ਜੇ ਆਪਾਂ ਲੁਧਿਆਣੇ ਵਾਲੀ ਸੀਟ ਹਾਰ ਗਏ। ਕਾਂਗਰਸੀ ਇਉਂ ਸੋਚੀ ਬੈਠੇ ਆ ਵੀ ਅਸੀਂ ਖਤਮ ਹੋ ਜਾਂਗੇ ਜੇ ਸਾਨੂੰ ਸੀਟ ਨਾ ਮਿਲੀ। ਬੀਜੇਪੀ ਵੀ ਇਹ ਗੱਲ ਸੋਚੀ ਜਾਂਦੀ, ਸ਼ਾਇਦ ਅਕਾਲੀ ਦਲ ਵੀ ਸੋਚਣ ਲੱਗ ਜੇ। ਸੋ ਮਤਲਬ ਇਹ ਜੀ ਕਿ ਇਹਨਾਂ ਲੋਕਾਂ ਦਾ ਭਾਵੇਂ ਕੋਈ ਵੀ ਸਿਆਸੀ ਧਿਰ ਆ, ਉਹਨਾਂ ਦਾ ਮਤਲਬ ਸਿਰਫ ਇਹ ਹੈ ਜੀ ਕਿ ਅਸੀਂ ਸੀਟ ਕੱਢੀਏ, ਸੀਟ ਕੱਢੀਏ, ਸੀਟ ਸਾਡੀ ਹੋ ਜੇ, ਸੀਟ ਸਾਡੀ ਹੋ ਜੇ, ਇਸ ਤੋਂ ਇਲਾਵਾ ਕੋਈ ਗੱਲ ਹੈ ਨਹੀਂ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, Gippy Grewal ਦੀ ਫਿਲਮ ਦੀ ਗੱਲ ਕਰਦੇ ਹਾਂ ਜੀ। ਅਕਾਲ ਆਈ ਹੈ, ਬਹੁਤ ਸਾਰੀਆਂ ਥਾਵਾਂ ਦੇ ਉੱਪਰ ਵਿਰੋਧ ਵੀ ਹੋਇਆ ਅਕਾਲ ਫਿਲਮ ਦਾ, ਤੇ ਇਸ ਤੋਂ ਬਾਅਦ ਦੇ ਵਿੱਚ ਹੁਣ Gippy Grewal ਹੋਰਾਂ ਨੇ ਕਹਿੰਦੇ ਕਿ ਇਸ ਸਾਰੀ ਗੱਲ ਦੇ ਉੱਪਰ ਸਫਾਈ ਦਿੱਤੀ ਹੈ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ ਜੀ, Gippy Grewal ਹੋਰਾਂ ਦੀ ਫਿਲਮ ਆ ਜਿਹੜੀ ਅਕਾਲ ਆ ਨਾ, ਉਹ ਅਕਾਲ ਫਿਲਮ ਮਾੜੀ ਨਹੀਂ ਆ। ਇੱਕ ਤਾਂ ਗੱਲ ਬੜੀ ਕਲੀਅਰ ਆ, ਅਕਾਲ ਫਿਲਮ ਵਧੀਆ ਫਿਲਮ ਆ। ਮੈਂ ਦੇਖ ਕੇ ਆਇਆ, ਮੇਰੇ ਮਾਤਾ ਜੀ ਦੇਖ ਕੇ ਆਏ, ਮੇਰੇ ਸਾਥੀ ਦੇਖ ਕੇ ਆਏ ਆ। ਉਹਨਾਂ ਦੇ ਵਿੱਚੋਂ ਕਿਸੇ ਨੇ ਵੀ, ਮੈਂ ਨਿਰਪੱਖ ਗੱਲ ਕਹਿਣਾ, ਵੀ ਇਹ ਨਹੀਂ ਗੱਲ ਕਹੀ ਕਿ ਫਿਲਮ ਮਾੜੀ ਆ। ਫਿਲਮ ਬਹੁਤ ਸੋਹਣੀ ਆ। ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਭਾਵੇਂ ਕੋਈ ਵੀ ਬਣਾਵੇ, ਕੋਈ ਹੋਰ ਬਣਾ ਲੇ, ਅਮਰਿੰਦਰ ਗਿੱਲ ਬਣਾ ਲੇ, ਕੋਈ ਹੋਰ ਦਲਜੀਤ ਬਣਾ ਲੇ, ਕੋਈ ਜਿੰਮੀ ਸ਼ੇਰਗਿੱਲ ਬਣਾ ਲੇ, ਕੋਈ ਹੋਰ ਹਰੀਸ਼ ਵਰਮਾ ਬਣਾ ਲੇ, ਕੋਈ ਇੱਥੇ ਜੇ ਰੰਧਾਵਾ ਬਣਾ ਲੇ, ਕੋਈ ਵੀ ਬਣਾ ਲੇ, ਇਹ ਫਿਲਮਾਂ ਇਹੋ ਜਿਹੀਆਂ ਬਣਨੀਆਂ ਚਾਹੀਦੀਆਂ। ਪਰ ਇਹਦੇ ਵਿੱਚ ਵਿਵਾਦ ਬੇਲੋੜਾ। ਹੁਣ ਮੇਰੀ ਕੱਲ੍ਹ Gippy Grewal ਨਾਲ ਗੱਲ ਵੀ ਹੋਈ, ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਕਿਸੇ ਨਿਹੰਗ ਸਿੰਘ ਜਥੇਬੰਦੀ ਨੂੰ ਫਿਲਮ ਦਿਖਾਈ ਨਹੀਂ ਪਹਿਲਾਂ? ਉਹ ਕਹਿੰਦੇ ਵੀ ਭਾਈ ਤੁਸੀਂ ਤਾਂ ਸਿੱਖੀ ਦਾ ਘਾਣ ਕੀਤਾ, ਤੁਸੀਂ ਪੈਸੇ ਕਮਾਉਣ ਲਈ ਫਿਲਮਾਂ ਬਣਾਉਂਦੇ, ਤੁਹਾਡੇ ਦਾੜ੍ਹੀ ਨਹੀਂ ਰੱਖੀ ਅਸਲੀ। ਉਹ ਕਹਿੰਦਾ ਬਾਈ ਜੀ ਦੇਖੋ, ਜੇ ਮੈਂ ਦਾੜ੍ਹੀ ਅਸਲੀ ਰੱਖੀ ਹੁੰਦੀ ਤੇ ਫਿਲਮ ਤੋਂ ਬਾਅਦ ਮੈਂ ਕੱਟ ਦਿੰਦਾ ਅਗਲੇ ਰੋਲ ਵਾਸਤੇ, ਮੈਂ ਐਕਟਰ ਹਾਂ, ਫੇਰ ਰੌਲਾ ਪੈਣਾ ਸੀ ਵੀ ਪੈਸੇ ਕਮਾਉਣ ਲਈ ਦਾੜ੍ਹੀਆਂ ਰੱਖ ਦਿੰਦੇ, ਬਾਅਦ ਦੇ ਵਿੱਚ ਕਤਰਾ ਲੈਂਦੇ ਆ, ਕਟਾ ਲੈਂਦੇ ਇਹ। ਉਹ ਕਹਿੰਦਾ ਜੀ ਜਦੋਂ ਅਸੀਂ ਇਹ ਗੱਲ ਕਹੀ ਹੈ ਕਿ ਇਹ ਇੱਕ ਕਾਲਪਨਿਕ ਕਹਾਣੀ ਆ, ਮੂਹਰੇ ਵੀ ਲਿਖਿਆ ਹੁੰਦਾ, ਮੈਂ ਆਪ ਵੀ ਇਹ ਗੱਲ ਕਹਿੰਦਾ ਇਹ ਕਾਲਪਨਿਕ ਕਹਾਣੀ ਆ, ਇਹ ਕੋਈ ਸਿੱਖ ਇਤਿਹਾਸ ਦਾ ਪਾਤਰ ਨਹੀਂ ਆ, ਇਹ ਇੱਕ ਆਮ ਵਿਅਕਤੀ ਆ ਜਿਹਦਾ ਨਾਂ ਅਕਾਲ ਸਿੰਘ ਆ ਤੇ ਜਿਹੜਾ ਇਸ ਵੇਲੇ ਲੜਾਈ ਲੜਦਾ ਜ਼ੁਲਮ ਦੇ ਖਿਲਾਫ, ਇੰਨੀ ਗੱਲ ਆ। ਪਰ ਹਾਂ, ਸਿੱਖਾਂ ਨੂੰ ਵਡਿਆਉਂਦੀ ਫਿਲਮ ਆ ਇਹ, ਸਿੱਖਾਂ ਦੀ ਬਹਾਦਰੀ ਦੀ ਪੇਸ਼ਕਾਰੀ ਕਰਦੀ ਆ। ਉਹ ਕਹਿੰਦਾ ਬਾਈ ਜੀ ਅਸੀਂ ਦਿਖਾਈਏ ਕਿਹਨੂੰ ਫਿਲਮ, ਇੱਥੇ ਕਿਹੜਾ ਕੋਈ ਇੱਕ ਜਥੇਬੰਦੀ ਆ। ਜੇ ਮੰਨ ਲਓ ਸ਼੍ਰੋਮਣੀ, ਇਤਰਾਜ਼ ਕਿਹਨੂੰ ਕਰਨਾ ਚਾਹੀਦਾ ਸੀ? ਸ਼੍ਰੋਮਣੀ ਕਮੇਟੀ ਨੂੰ। ਸ਼੍ਰੋਮਣੀ ਕਮੇਟੀ ਇਹ ਗੱਲ ਕਹਿੰਦੀ ਵੀ ਭਾਈ ਇਹ ਫਿਲਮ ਸਹੀ ਨਹੀਂ। ਇਤਰਾਜ਼ ਕਿਹਨੂੰ ਕਰਨਾ ਚਾਹੀਦਾ ਸੀ? ਜਥੇਦਾਰਾਂ ਨੂੰ। ਜਥੇਦਾਰ ਕਹਿੰਦੇ ਵੀ ਭਾਈ ਇਹ ਸਹੀ ਨਹੀਂ। ਉਹ ਕਹਿੰਦੇ ਜੀ ਕਿ ਦੇਖੋ ਇਤਰਾਜ਼ ਕਰਦੇ ਜਿਹੜੇ ਸਰਬੱਤ ਖਾਲਸਾ ਵਾਲੇ ਜਥੇਦਾਰ ਆ, ਉਹਨਾਂ ਨੇ ਵੀ ਨਹੀਂ ਕੀਤਾ। ਉਹ ਕਹਿੰਦਾ ਵੀ ਅਸੀਂ ਕਿਹਨੂੰ ਕਿਹਨੂੰ ਦਿਖਾਈਏ, ਇੱਥੇ ਨਿਹੰਗ ਸਿੰਘ ਜਥੇਬੰਦੀਆਂ ਕਿੰਨੀਆਂ।
ਇੱਥੇ ਬਾਕੀ ਲੋਕ ਕਿੰਨੇ ਆ, ਕਿਤੇ ਵੀ 10 ਜਾਣੇ ਜਾ ਕੇ ਹੁੜਦੁੱਲਾ ਮਚਾ ਦਿੰਦੇ ਆ ਬਈ ਅਸੀਂ ਕਿਹਨੂੰ ਕਿਹਨੂੰ ਫਿਲਮ ਦਿਖਾਈਏ ਇਹ। ਹਾਂ, ਉਹ ਕਹਿੰਦਾ ਵੀ ਦੇਖੋ ਜੇ ਮੇਰੇ ਤੇ ਕੋਈ ਗਲਤੀ ਆ ਤਾਂ ਮੈਨੂੰ ਦੱਸਿਆ ਜਾਵੇ ਵੀ ਭਾਈ ਇਹਦੇ ਵਿੱਚ ਸੁਧਾਰ ਕਿਵੇਂ ਕਰਦਾ, ਪਰ ਮੈਂ ਤਾਂ ਗਲਤੀ ਕੀਤੀ ਕੋਈ ਨਹੀਂ। ਜਿਹੜਾ ਬੰਦਾ ਫਿਲਮ ਦੇਖ ਕੇ ਆਉਂਦਾ ਉਹ ਕਹਿੰਦਾ ਹੈ ਬਹੁਤ ਵਧੀਆ, ਜਿਹਨੇ ਦੇਖੀ ਨਹੀਂ ਉਹ ਕਹਿੰਦਾ ਹੈ ਬਹੁਤ ਮਾੜੀ। ਉਹ ਕਹਿੰਦਾ ਵੀ ਮੇਰਾ ਕਸੂਰ ਕੀ ਆ। ਨਾਲੇ ਇੱਕ ਗੱਲ ਹੋਰ ਬੜੀ ਮਹੱਤਵਪੂਰਨ ਆ, ਜੇ ਅੱਜ ਅਕਾਲ ਫਿਲਮ ਦੇ ਉੱਤੇ ਵੀ ਰੌਲਾ ਪੈਂਦਾ, ਇਹਦਾ ਮਤਲਬ ਇਹ ਕਿ ਪੰਜਾਬੀਆਂ ਨੂੰ ਹਿੜ ਹਿੜ ਕਰਦੀਆਂ ਫਿਲਮਾਂ ਠੀਕ ਲੱਗਦੀਆਂ। ਇਹਦਾ ਮਤਲਬ ਇਹ ਕਿ ਪੰਜਾਬੀਆਂ ਨੂੰ ਉਹੀ ਭੰਡਗਿਰੀ ਵਾਲੀਆਂ ਚੰਗੀਆਂ ਲੱਗਣੀਆਂ, ਇਹਨਾਂ ਨੂੰ ਨਵੇਂ ਵਿਸ਼ੇ ਦੀ ਲੋੜ ਨਹੀਂ ਹੈਗੀ। ਨਾਲੇ ਸਿੱਖਾਂ ਦੀਆਂ ਦੇਖੋ ਜਿਹੜੇ ਬੱਚੇ ਆ ਨਾ, ਬੱਚਿਆਂ ਨੂੰ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਨਾਲ ਜੋੜਨ ਦੇ ਲਈ ਬਹੁਤ ਸਾਰੀਆਂ ਜੁਗਤਾਂ ਲੜਾਉਣੀਆਂ ਪੈਣੀਆਂ। ਨਹੀਂ ਤਾਂ ਜੇ ਆਪਾਂ ਇਹੀ ਗੱਲ ਕਰੀ ਗਏ, ਆਪਾਂ ਨੂੰ ਨਾਟਕ ਨਹੀਂ ਚੰਗਾ ਲੱਗਦਾ, ਸਿਰ ਢੱਕੋ, ਆਹ ਕਰੋ, ਫਲਾਂ ਕਰੋ, ਢੀਂਗ ਕਰੋ, ਤੇ ਫਿਰ ਭਾਈ ਆਪਾਂ ਉਸ ਦਾਇਰੇ ਦੇ ਵਿੱਚ ਬੱਝ ਕੇ ਰਹਿ ਗਏ ਆ। ਆਪਾਂ ਨੂੰ ਥੋੜ੍ਹਾ ਜਿਹਾ ਸੋਚ ਦਾ ਦਾਇਰਾ ਵਿਸ਼ਾਲ ਕਰਨਾ ਪੈਣਾ। 20 ਕਰੋੜ ਰੁਪਈਆ ਫਿਲਮ ਦੇ ਉੱਤੇ ਲਾਉਣ ਵਾਲਾ ਲੱਭਦਾ ਕੌਣ ਆ? 250 ਰੁਪਈਆ ਖਰਚ ਕੇ ਬੰਦਾ ਦੇਖਣੀ ਨਹੀਂ ਚਾਹੁੰਦਾ, ਤੇ ਜੇ ਕਿਸੇ ਨੇ 20 ਕਰੋੜ ਲਾਉਣਾ ਤੇ ਬਾਅਦ ਦੇ ਵਿੱਚ ਕੋਈ ਅੱਬ ਖੜਾ ਹੋਣਾ, ਬੰਦਾ ਲਾਊ ਕਿਹੜਾ ਭਵਿੱਖ ਦੇ ਵਿੱਚ? ਗਿੱਪੀ ਕਹਿੰਦਾ ਵੀ ਕਰਨ ਜੌਹਰ ਗਰੁੱਪ ਤਾਂ ਨਹੀਂ ਲਾਉਂਦਾ ਗਾਹ ਦੇ ਵਿੱਚ, ਹੋਰ ਤਾਂ ਗੱਲ ਜੋ ਮਰਜ਼ੀ ਹੋ ਜੇ। ਮਤਲਬ ਵੀ Punjab ਦੀਆਂ ਫਿਲਮਾਂ ਦੇ ਵਿੱਚ ਪ੍ਰੋਡਿਊਸਰ ਹੈ ਕਿੰਨੇ ਕਾ? ਪ੍ਰੋਡਿਊਸਰ ਤਾਂ ਮੁੱਕੇ ਪਏ ਆ, ਮਰੇ ਪਏ ਆ। ਸੋ ਜਿਹੜੇ ਮਾੜਾ ਮੋਟਾ ਪੈਸਾ ਲਾਉਂਦੇ ਉਹਨਾਂ ਨੂੰ ਆਪਾਂ ਰੋਕ ਦਿੰਦੇ ਆ। ਮੇਰਾ ਇੱਕ ਦੋਸਤ ਆ, ਉਹਨੇ ਨਾ ਪਿੱਛੇ ਜੇ ਇੱਕ ਸਿੱਖ ਆਧਾਰਿਤ ਫਿਲਮ ਬਣਾਈ। ਉਹ ਕਹਿੰਦਾ ਬਾਈ ਜੀ ਚੋਰੀ ਚੋਰੀ ਸ਼ੂਟਿੰਗ ਕਰਨੀ ਪੈਂਦੀ ਆ। ਮੈਂ ਕਿਹਾ ਕਿਉਂ? ਕਹਿੰਦਾ ਕਿਤੇ ਵੀ ਚਾਰ ਜਣੇ ਆ ਕੇ ਕੋਈ ਨਾ ਕੋਈ ਵਿੱਚ ਨਵਾਂ ਟੈਂਟਾ ਖੜਾ ਕਰ ਦੇਣ ਕਿ ਸਾਨੂੰ ਤਾਂ ਇਹ ਗੱਲ ਮਨਜ਼ੂਰ ਨਹੀਂ, ਤੁਸੀਂ ਮਰਿਆਦਾ ਦੀ ਉਲੰਘਣਾ ਕਰੀ ਜਾਂਦੇ ਆ। ਇੱਥੇ ਕਹਿੰਦਾ 20 ਮਰਿਆਦਾਵਾਂ ਬਣੀਆਂ, ਕਿਸੇ ਨੂੰ ਕੋਈ ਮਰਿਆਦਾ ਚੰਗੀ ਲੱਗਦੀ, ਕਿਸੇ ਨੂੰ ਕੋਈ ਲੱਗਦੀ ਹੈ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਇਸ ਗੱਲ ਦਾ ਰੌਲਾ ਬਹੁਤ ਹੈ। ਖੈਰ ਕਹਿੰਦੇ Punjab ਦੇ ਲੰਡੂ ਆਸ਼ਕਾਂ ਨੂੰ ਵੀ ਲਾਹਨਤ ਪਈ ਹੈ ਜੀ, ਇਹ ਕਿੱਥੋਂ ਦੀ ਖਬਰ ਹੈ?
ਦੇਖੋ ਜੀ, ਇਹ ਵੀ ਤਰਨ ਤਾਰਨ ਵੱਲ ਦੀ ਖਬਰ ਆ। ਮੈਂ ਅੱਗੇ ਵੀ ਗੱਲ ਕਹਿੰਦਾ ਹੁੰਦਾ ਹੈ ਤਾਂ ਚਲੋ ਬੰਦੇ ਦੀ ਪਰਸਨਲ ਲਾਈਫ ਵਾਲੀ ਗੱਲ ਆ। 70 ਸਾਲ ਦਾ ਇੱਕ ਬੰਦਾ ਤੇ 55 ਸਾਲ ਦੀ ਇੱਕ ਲੇਡੀ, ਦੋਵੇਂ ਪ੍ਰੇਮੀ ਪ੍ਰੇਮਿਕਾ, ਤੇ ਇਸ ਔਰਤ ਨੇ ਆਪਣੇ 70 ਸਾਲ ਦੇ ਪ੍ਰੇਮੀ ਨਾਲ ਮਿਲ ਕੇ ਆਪਦੇ ਘਰ ਵਾਲੇ ਨੂੰ ਮਾਰਤਾ। ਘਰ ਵਾਲੇ ਨੂੰ ਮਾਰ ਕੇ ਉਹਨੂੰ ਲੈ ਕੇ ਗਏ ਮੋਟਰਸਾਈਕਲ ਤੇ ਲੱਦ ਕੇ ਤੇ ਰੇਲਵੇ ਟਰੈਕ ਤੇ ਸੁੱਟਤਾ, ਤਾਂ ਜੋ ਲੱਗੇ ਵੀ ਇਹ ਐਕਸੀਡੈਂਟ ਹੋਇਆ, ਹਾਦਸਾ ਵਾਪਰ ਗਿਆ। ਉਹ ਤਾਂ ਜਦੋਂ ਹੁਣ ਤਾਰਾਂ ਤੂਰਾਂ ਜੁੜੀਆਂ ਇਸ ਗੱਲ ਦੀਆਂ ਖੁੱਲੀਆਂ ਸਾਰੀਆਂ ਤਹਿਆਂ, ਤੇ ਪਤਾ ਲੱਗਾ ਜੀ ਇਹਨਾਂ ਨੇ ਤਾਂ ਆਪੇ ਕਾਂਡ ਕੀਤਾ ਹੈਗਾ। ਹੁਣ ਇਸ ਔਰਤ ਨੂੰ ਵੀ ਤੇ ਇਸ ਬੰਦੇ ਨੂੰ ਵੀ ਫੜ ਲਿਆ, ਗ੍ਰਿਫਤਾਰ ਕਰ ਲਿਆ। ਮਤਲਬ ਇਹ ਹੈ ਵੀ ਸਾਡੇ Punjab ਦੇ ਵਿੱਚ ਰਿਸ਼ਤਿਆਂ ਦਾ ਇੱਕ ਰੰਗ ਆ ਵੀ ਹੈਗਾ। ਆਪਾਂ ਉਸ Punjab ਦੇ ਵਿੱਚ ਰਹਿੰਦੇ ਆ ਜਿੱਥੇ ਆਹ ਗੱਲਾਂ ਦੀ ਖਬਰ ਵੀ ਨਹੀਂ ਬਣਦੀ ਸੀ, ਆਹ ਗੱਲਾਂ ਸੁਣ ਕੇ ਲੋਕਾਂ ਦੀ ਰੋਟੀ ਨਹੀਂ ਸੀ ਲੰਘਦੀ। ਹੁਣ ਲੋਕ ਵਧੀਆ ਪਕਵਾਨ ਖਾਂਦੇ ਆ, ਕੁਝ ਕਰਕੇ ਵੀ ਖਾਣ ਲੱਗ ਜਾਂਦੇ ਆ। ਇਹ ਮੈਨੂੰ ਤਾਂ ਲੱਗਦਾ ਮੇਰਠ ਵਾਲੇ ਕਾਂਡ ਤੋਂ ਬਾਅਦ ਹਰ ਰੋਜ਼ ਹੀ ਐ ਹੋਈ ਜਾਂਦਾ ਆ। ਨੀਲੇ ਡਰਮ ਵਾਲੀ ਤਾਂ ਕਹਾਣੀ ਚੱਲ ਪਈ ਆ। ਉਹ ਕਿੰਨੀਆਂ ਔਰਤਾਂ ਦੀਆਂ ਕਹਾਣੀਆਂ ਆਈਆਂ ਜਿਹੜੀਆਂ ਗੱਲ ਇਹ ਕਹਿੰਦੀਆਂ ਘਰ ਵਾਲੇ ਨੂੰ ਵੀ ਜੇ ਤੂੰ ਮੈਨੂੰ ਆਹ ਗੱਲ ਕਹੀ ਤਾਂ ਸਾਡੇ ਘਰੇ ਵੀ ਨੀਲਾ ਡਰਮ ਆਪਣੇ ਹੈਗਾ ਫਲਾਣੀ ਥਾਂ ਤੇ ਪਿਆ, ਤੈਨੂੰ ਵੱਢ ਕੇ ਉਹਦੇ 'ਚ ਸੁੱਟ ਦੂੰਗੀ। ਮਤਲਬ ਇਹ ਹੈ ਜੀ ਕਿ Punjab ਦੇ ਵਿੱਚ ਜਦੋਂ ਆਹ ਖਬਰ ਆਉਂਦੀ ਆ ਉਦੋਂ ਹੈਰਾਨ ਹੋਈਦਾ, ਬਾਕੀ ਤਾਂ ਦੁਨੀਆ 'ਚ ਚੱਲੀ ਜਾਂਦਾ ਸਾਰਾ ਕੁਝ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ, ਵਿਸਾਖੀ ਦਾ ਸ਼ੁਭ ਦਿਹਾੜਾ ਨਿਕਲ ਕੇ ਗਿਆ ਟਹਿਣਾ ਸਾਹਿਬ, ਤੇ ਕਿਵੇਂ ਰਿਹਾ Punjab ਦੇ ਵਿੱਚ ਵਿਸਾਖੀ ਦਾ ਦਿਹਾੜਾ?
ਦੇਖੋ, ਇੱਕ ਤਾਂ ਮੇਰੇ ਵੱਲੋਂ ਅੱਜ ਵਿਸਾਖੀ ਦੀਆਂ ਤਾਂ ਚਲੋ ਮੁਬਾਰਕਾਂ, ਬੀਲੇਟਡ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ। ਅੱਜ ਆਪਾਂ ਇੱਕ ਦਿਨ ਅੱਗੇ ਆ। ਲੰਘੇ ਕੱਲ Punjab ਦੇ ਵਿੱਚ, ਦੇਸ਼ ਦੁਨੀਆ ਦੇ ਵਿੱਚ ਵਿਸਾਖੀ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ, ਬਹੁਤ ਬਹੁਤ ਮੁਬਾਰਕਾਂ। ਤੇ ਖਾਲਸਾ ਸਾਜਨਾ ਦਿਵਸ ਲੰਘ ਕੇ ਗਿਆ, ਬਹੁਤ ਬਹੁਤ ਮੁਬਾਰਕਾਂ। ਕਣਕ ਸੋਹਣੀ ਹੋਵੇ, ਕਿਸਾਨ ਦੇ ਕਰਜ਼ੇ ਲੱਥਣ, ਬਹੁਤ ਬਹੁਤ ਮੁਬਾਰਕਾਂ। ਪਰ ਅੱਜ ਇੱਕ ਹੋਰ ਗੱਲ ਹੈ ਜੀ, ਅੱਜ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਹਾੜਾ ਵੀ, ਜਨਮ ਦਿਨ ਆ। ਉਹਨਾਂ ਦੇ ਜਨਮ ਦਿਨ ਦੀਆਂ ਵੀ ਮੁਬਾਰਕਾਂ, ਕਿਉਂਕਿ ਉਹ ਮਹਾਨ ਹਸਤੀ ਜਿਹਨੇ 30 ਤੋਂ ਵੱਧ ਡਿਗਰੀਆਂ ਕੀਤੀਆਂ, ਜਿਹਨੇ ਬੇਹੱਦ ਗੁਰਬਤ ਜਨਮ ਲਿਆ, ਜਿਹਨੇ ਸਾਰੀ ਉਮਰ ਸੰਘਰਸ਼ ਕੀਤਾ, ਸੰਵਿਧਾਨ ਲਿਖਿਆ, ਸੰਵਿਧਾਨ ਦੇ ਨਾਲ ਜੁੜ ਕੇ ਬਹੁਤ ਸਾਰੇ ਕੰਮ ਕੀਤੇ, ਤੇ ਅੱਜ ਕੋਈ ਵੀ ਟੁੱਟੂ ਜਿਹਾ ਉੱਠ ਕੇ ਕਹਿ ਦਿੰਦਾ ਸਾਨੂੰ ਤਾਂ ਮਨਜ਼ੂਰ ਨਹੀਂ ਇਹ, ਕੋਈ ਉਂਗਲ ਤੋੜ ਜਾਂਦਾ ਬੁੱਤ ਦੀ, ਕੋਈ ਕੁਝ ਹੋਰ ਕਰ ਜਾਂਦਾ। ਸੋ ਇਹੋ ਜਿਹੀਆਂ ਮਹਾਨ ਹਸਤੀਆਂ ਨੂੰ ਚੇਤੇ ਰੱਖਣਾ ਚਾਹੀਦਾ। ਇਹ ਸਾਡੇ ਦੇਸ਼ ਦੇ ਵਿੱਚ, ਸਾਡੇ ਸੂਬੇ ਦੇ ਵਿੱਚ ਇਹ ਕੋਈ ਨਾ ਕੋਈ ਪੁਆੜਾ ਪਿਆ ਰਹਿੰਦਾ, ਹੋਰ ਕਿਤੇ ਇਹੋ ਜਿਹੀਆਂ ਖਬਰਾਂ ਹੈ ਨਹੀਂ।
ਜੀ ਬਿਲਕੁਲ। ਤੇ ਮੌਸਮ ਕਿਵੇਂ ਹੈ ਜੀ Punjab ਦਾ?
Punjab ਦੇ ਵਿੱਚ ਮੌਸਮ ਗਰਮ ਹੈ ਜੀ। Punjab ਦੇ ਵਿੱਚ ਵੈਸੇ 2 ਦਿਨ ਬੱਦਲਵਾਈ ਜਿਹੀ ਰਹੀ ਆ, ਪਰ ਅੱਜ Punjab ਦੇ ਵਿੱਚ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਧੁੱਪ ਤਿੱਖੀ ਨਿਕਲੀ ਵੀ ਆ। Punjab ਦੇ ਵਿੱਚ ਇਸ ਮਹੀਨੇ ਦੇ ਵਿੱਚ, ਯਾਨੀ ਕਿ ਅਪ੍ਰੈਲ ਮਹੀਨੇ ਦੇ ਵਿੱਚ ਵਿੱਚ ਮੇਰਾ ਖਿਆਲ ਆ ਵੀ ਟੈਂਪਰੇਚਰ ਆ ਜਿਹੜਾ ਇਹ 45 ਦੇ ਨੇੜੇ ਤੇੜੇ ਹੋ ਜਾਣਾ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।